ਕਹਿੰਦੇ ਨਾਮ ਵੀ ਜੰਤਕ ਹੋ ਗਿਆ ਅਖਬਾਰਾਂ ਦੇ ਵਿੱਚ ਕਿਹਦੇ ਤੇ ਮੁਕੱਦਮਾ ਕਰਤਾ ਤੁਸੀਂ ਕੇਵਲ ਕਿਸਾਨ ਥਿਆ ਇਹਨੇ ਵਾਤਾਵਰਣ ਪ੍ਰਦੂਸ਼ਕਾ ਦਿੱਲੀ ਚ ਰੌਲਾ ਪੈਣ ਵੀ ਲੱਗ ਗਿਆ ਹਲੇ ਝੋਨਾ ਨਿਕਲਿਆ ਨਹੀਂ ਦਿੱਲੀ ਚ ਪਰ ਰੌਲਾ ਪੈਣ ਵੀ ਲੱਗ ਗਿਆ ਤਾਂ ਮੈਂ ਜਿਆਦਾ ਨਹੀਂ ਇਸ ਗੱਲ ਬਾਰੇ ਦੇਖੋ ਤੁਸੀਂ ਮੇਲਾ ਲਾਉਣਾ ਹਰ ਸ਼ਮਾ ਹੀ ਹਸ਼ਮਾ ਹੀ ਤੇ ਅਸੀਂ ਆਉਣਾ ਹੈ ਔਰ ਜੇਕਰ ਤੁਸੀਂ ਸਾਨੂੰ ਸਾਡੀ ਸਮੱਸਿਆ ਨਹੀਂ ਨਾ ਸੁਣਨੀ ਇੱਥੇ ਖੜਕੇ ਬਹਿਕੇ ਫਿਰ ਮੇਲੇ ਲਾਏ ਦਾ ਫਾਇਦਾ ਕੋਈ ਨਹੀਂ ਫਿਰ ਆਪਣੀ ਤਕਰਾਰ ਵਧੂਗੀ ਇਹ ਗੱਲ ਨੋਟ ਕਰ ਲੋ ਆਪਣੀਆਂ ਡਾਇਰੀਆਂ 'ਚ ਕੇਵਲ ਅਸੀਂ ਤੁਸੀਂ ਆਪਦੀਆਂ ਖੋਜਾਂ ਸਾਨੂੰ ਦੱਸ ਗਏ ਉਹਦੇ 'ਚੋਂ ਸਮੱਸਿਆਵਾਂ ਕੀ ਉਪਜੀਆਂ ਉਹ ਨਹੀਂ ਅਸੀਂ ਲੱਸਣੀਆਂ ਹੈਪੀ ਸੀਟਰ ਨਾਲ ਕਣਕ ਬਜਾਈ ਕਿੰਨੇ ਕਿਸਾਨਾਂ ਦੇ ਖੇਤ ਜਾ ਕੇ ਦੇਖੇ ਤੁਹਾਡੇ ਡਾਕਟਰਾਂ ਨੇ ਵੀਡੀਓ ਵਾਇਰਲ ਹੋ ਗਈ ਕਾਹ ਵੀਡੀਓ ਵਾਇਰਲ ਹੋਈਆਂ ਬਾਣ ਰਹਿ ਗਏ ਕੰਨਾਂ ਦੇ ਸਾਨੂੰ ਹੀ ਪਤਾ ਕੀ ਨੁਕਸ ਸੀ ਤੁਸੀਂ ਜਾ ਕੇ ਦੇਖਿਆ ਤੁਹਾਡੇ ਕਿਸੇ ਨੇ ਮੈਂ ਕਿਹਾ ਫੇਰ ਗੱਲ ਨੂੰ ਹਰਾ ਦਿਓ ਪਿਛਲੇ ਮੇਲੇ 'ਚ ਸੈਂ ਤੁਸੀਂ ਸਟੇਜ ਤੋਂ ਭੱਜ ਗਏ ਸੀ ਨਹੀਂ ਸੀ ਤੁਹਾਨੂੰ ਸੁਣੀ ਕਿ ਜਿਹੜੇ ਹੈਪੀ ਸੀਡਾਂ ਦੀ ਤੁਸੀਂ ਗੱਲ ਕਰਦੇ ਹੋ ਨਾ ਜਿਹੜੀਆਂ ਫਾਰਮਾ ਪ੍ਰੂਵਡ ਐ ਉਹ ਕਿਸਾਨਾਂ ਦੀ ਸ਼ੈਲ ਲਾ ਰਹੀਆਂ ਤੁਸੀਂ ਐਸਐਮਐਸ ਖੰਨਸੀਨਾ ਮਗਰ ਲਵਾ ਲੋ ਕੰਬੈਨਾ ਮਗਰ ਜਿਹੜੀਆਂ ਫਾਰਮਾ ਪ੍ਰੂਵਡ ਐ ਉਹ ਕਿਸਾਨਾਂ ਦੀ ਸ਼ੈਲ ਲਾ ਰਹੀਆਂ ਕਿਸਾਨ ਨੇ ਸਾਰਾ ਮਾਰਕੀਟ ਦੇ ਵਿੱਚ ਦੇਖਿਆ ਜੋ ਹੋ ਰਿਹਾ ਹੈ ਜਿਹੜਾ ਲੋਹਾ ਕੋਈ ਉਜਾਰ ਮਸ਼ੀਨ ਮਗਰ ਲੱਗਣਾ ਹੋ ਗੈਰ ਮਾਨਤਾ ਪ੍ਰਾਪਤ ਫਰਮ ਤੋਂ ਲਵਾਈਓ ਸਾਰਾ 40-45 ਹਜ਼ਾਰ ਦਾ ਤੇ ਤੁਹਾਡੀ ਜਿਹੜੀ ਫਰਮ ਹੈ ਜਿਹਨੂੰ ਤੁਸੀਂ ਮਾਨਤਾ ਦਿੱਤੀ ਉਹ 1/2 ਲੱਖ ਚ ਲਾਉਂਦੀ ਹੈ ਸਾਡੀ ਸਬਸਿਡੀ ਕਿੱਥੇ ਚਲੀ ਗਈ ਇਹੀ ਹਾਲ ਹੈਪੀ ਸੀਟਰ ਦਾ ਜਿਹੜਾ ਹੈਪੀ ਸੀਟਰ ਬਾਜ਼ਾਰ ਤੋਂ ਅਨਪਰੂਵਡ ਫਰਮ ਤੋਂ ਮਿਲਦਾ ਹੈ ਉਹ ਸਾਰਾ 40-50 60 ਹਜ਼ਾਰ ਦਾ ਹੈ ਤੁਹਾਡੀ ਪ੍ਰੂਵਡ ਫਰਮ ਨੂੰ 1.5-2 ਲੱਖ ਦਾ ਦਿੰਦੀ ਹੈ ਖੇਲ ਨਹੀਂ ਲੈ ਰਹੀ ਸਾਡੀ ਤੁਸੀਂ ਕਿਹੜੀ ਨਿੰਦੇ ਸੁੱਤੇ ਹੋਇਓ ਦੂਸਰੀ ਗੱਲ ਆ ਜਿਹੜਾ ਰੋਟਾ ਵੇਟਰ ਸੀ ਇਹ ਆਮ ਕਿਸਾਨ ਦੀ ਪਹੁੰਚ ਸੁਖੀ ਕੋ ਲੱਖ ਰੁਪਏ ਦੀ ਚੀਜ਼ ਐ ਇਹਦੇ ਤੋਂ ਸਬਸਿਡੀ ਬੰਦ ਕਰਤੀ ਤੁਸੀਂ ਆ ਵੇਲਰ ਤੋਂ ਜਿਹੜੀਆਂ ਇਕੱਠਾ ਬੰਨਦੀ ਸੀ ਉਹਦੇ ਤੋਂ ਸਬਸਿਡੀ ਬੰਦ ਕਰਤੀ ਇਹਨਾਂ ਚੀਜ਼ਾਂ ਨੂੰ ਨੋਟ ਕਰੋ ਭੱਜੋ ਨਾ ਹੁਣ ਜਿਹੜੀਆਂ ਇਕੱਠਾ ਬੰਨਣ ਵਾਲੀ ਮਸ਼ੀਨ ਐ ਕਿਸਾਨ ਦੀ ਛਿਲ ਵੇਖੋ ਲੈਂਦੀ ਪਰਾਲੀ ਚੱਕਣ ਵਾਲਾ ਨਾਲੇ ਤੋਂ ਫੈਕਟਰੀ ਨੂੰ ਪਰਾਲੀ ਦੇਣ ਤੋਂ ਪੈਸੇ ਲੈ ਰਿਹਾ ਨਾਲੇ ਕਿਸਾਨ ਤੋਂ ਲਈ ਜਾਂਦਾ ਅਸੀਂ ਕਿੱਡੇ ਕਮਾਲਾ ਮਾਲ ਕਰਤੇ ਤੁਸੀਂ ਐਸ ਖੇਤੀ ਨੂੰ ਅਪਣਾਇਆ ਅਸੀਂ ਠੀਕ ਹੈ ਅਸੀਂ ਇੰਨਾ ਗੱਲਾਂ ਨਾਲ ਸਹਿਮਤ ਹੈ ਤੁਸੀਂ ਖੋਜਾਂ ਕੀਤੀਆਂ ਮੁਲਕ ਭੁੱਖਾ ਮਰਦਾ ਸੀ ਲੋੜ ਸੀ ਤੇ ਇਸ ਦੀ ਅਸੀਂ ਇਹ ਖੇਤੀ ਲੈ ਲਈ ਅਪਣਾ ਲਈ ਆਦੇਸ਼